ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਰੂਪਨਗਰ ਜ਼ਿਲ੍ਹੇ ਦੇ ਵਿੱਚ ਭਾਰੀ ਮੀਂਹ ਤੇ ਡੈਮਾਂ ਦੇ ਵਿੱਚੋਂ ਛੱਡੇ ਜਾ ਰਹੇ ਪਾਣੀ ਦੇ ਕਾਰਨ ਪੈਦਾ ਹੋਏ ਹੜ੍ਹਾਂ ਦੀ ਸਥਿਤੀ ਦਾ ਜਾਇਜ਼ਾ ਲਿਆ ਤੇ ਉਹਨਾਂ ਨੇ ਜ਼ਿਲ੍ਹੇ ਦੇ ਵਿੱਚ ਚੱਲ ਰਹੇ ਬਚਾਅ ਅਤੇ ਰਾਹਤ ਕਾਰਜਾਂ ਬਾਰੇ ਜਾਣਕਾਰੀ ਦਿੱਤੀ ਹੈ। ਮੰਤਰੀ ਨੇ ਦੱਸਿਆ ਕਿ ਪ੍ਰਸ਼ਾਸਨ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਪੂਰੀ ਤਨਦੇਹੀ ਦੇ ਨਾਲ ਕੰਮ ਕਰ ਰਹੀ ਹੈ ਤੇ ਉੱਥੇ ਪ੍ਰਭਾਵਿਤ ਖੇਤਰਾਂ ਦੇ ਵਿੱਚੋਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾ ਰਿਹਾ ਤੇ ਉਹਨਾਂ ਦੇ ਲਈ ਰਾਹਤ ਕੈਂਪ ਸਥਾਪਿਤ ਕੀਤੇ ਗਏ ਨੇ ਤੇ ਉਹਨਾਂ ਨੇ ਭਰੋਸਾ ਦਿਵਾਇਆ ਕਿ ਸਰਕਾਰ ਹਰ ਪ੍ਰਭਾਵਿਤ ਪਰਿਵਾਰਾਂ ਨੂੰ ਜਿਹੜਾ ਲੋੜੀਂਦੀ ਸਹਾਇਤਾ ਪ੍ਰਦਾਨ ਕਰੇਗੀ, ਸਥਿਤੀ ਨੂੰ ਜਲਦ ਤੋਂ ਜਲਦ ਆਮ ਕੀਤਾ ਜਾਵੇਗਾ।
ਸਤਿ ਸ਼੍ਰੀ ਅਕਾਲ ਜੀ, ਨਮਸਤੇ ਜੀ। ਅ, ਪਿਛਲੇ ਦੋ ਦਿਨ ਤੋਂ ਜੋ ਭਾਰੀ ਬਰਸਾਤ ਹੋ ਰਹੀ ਹੈ ਅ, ਸਾਡੇ ਇਲਾਕੇ ਦੇ ਵਿੱਚ, ਉੱਤੇ ਹਿਮਾਚਲ ਚ ਊਨਾ, ਬਿਲਾਸਪੁਰ, ਅ, ਉਸ ਦੇ ਨਾਲ ਜੋ ਹੈ ਕੱਲ ਬਾਰਾਂ ਜਗ੍ਹਾ ਜਿਹੜਾ ਬ੍ਰੀਚ ਹੈ ਸਾਡੇ ਇਲਾਕੇ ਚ ਆਇਆ। ਨਾਲ ਹੀ ਜਿਹੜੇ ਸਾਡੇ ਉੱਤੇ ਪਹਾੜੀਆਂ ਹੈ, ਉੱਥੋਂ ਵੱਖ-ਵੱਖ ਜੋ ਸਾਡੇ ਪਿੰਡਾਂ ਦੇ ਰਾਹੀਂ ਖੱਡਾਂ ਹੈ, ਉਹ ਖੱਡਾਂ ਦੇ ਵਿੱਚ ਵੀ ਬਹੁਤ ਪਾਣੀ, ਜਿਹਨੂੰ ਕਹਿ ਸਕਦੇ ਹਾਂ ਹਜ਼ਾਰਾਂ ਕਿਊਸਿਕ ਪਾਣੀ ਜਿਹੜਾ ਹੈ ਉਹ ਸਿੱਧਾ ਸਤਲੁਜ 'ਚ ਆਇਆ। ਕੱਲ ਦਾ ਦਿਨ ਔਖਾ ਦਿਨ ਸੀ, ਬਾਰਾਂ ਜਗ੍ਹਾ ਜਿਹੜੀ ਹੈ ਨਹਿਰ ਬ੍ਰੀਚ ਹੋਈ, ਪਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਪ੍ਰਮਾਤਮਾ ਅਕਾਲ ਪੁਰਖ ਮਹਾਮਾਈ ਦੀ ਮਿਹਰ ਸਦਕਾ ਕਿਤੇ ਵੀ ਨਹਿਰ ਅ, ਜਿਹੜੀ ਹੈ ਉਹ ਅ, ਟੁੱਟਣ ਤੋਂ ਬਚ ਗਈ ਤੇ ਜਿਹੜਾ ਹੈ ਸਾਰੇ ਇਲਾਕਾ ਵਾਸੀਆਂ ਨੇ ਬਹੁਤ ਮਿਹਨਤ ਕੀਤੀ ਹੈ। ਪਰ ਇਹ ਜਿਹੜੀ ਬਰਸਾਤ ਹੈ ਲਗਾਤਾਰ ਹੈ। ਵੈਸੇ ਤਾਂ ਪੰਜਾਬ ਦਾ ਬਹੁਤਾਤ ਹਿੱਸਾ ਇਸ ਵਕਤ ਹੜ੍ਹਾਂ ਦੀ ਮਾਰ ਹੇਠ ਹੈ, ਪਰ ਜਿਹੜਾ ਸਾਡਾ ਸਭ ਤੋਂ ਵੱਡਾ ਡੈਮ ਹੈ ਭਾਖੜਾ ਡੈਮ, ਉਹ ਪਿਛਲੇ ਚੌਵੀ ਘੰਟਿਆਂ 'ਚ ਚਾਰ ਫੁੱਟ ਭਰ ਗਿਆ ਸੀ। ਤਾਂ ਰਾਤ ਨੂੰ ਸਾਨੂੰ ਕੰਟਰੋਲਡ ਰਿਲੀਜ਼ਸ, ਥੋੜਾ ਪਾਣੀ ਵਧਾਉਣਾ ਪਿਆ। ਸਾਰੀ ਰਾਤ ਅਸੀਂ ਜਿਹੜੇ ਦਰਿਆ ਦੇ ਨਾਲ ਨਾਲ, ਖਾਸ ਕਰਕੇ ਸਾਡੀ ਜਿਹੜੀ ਦੌਲਾ ਬਰਾਦਰੀ ਹੈ ਜਿਹੜੀ ਬਿਲਕੁਲ ਦਰਿਆ ਤੇ ਬੈਠੀ ਹੈ, ਭਨਾਮ, ਦਸ ਗਰਾਈ, ਬੇਲਾ, ਧਿਆਨੀ, ਅਸੀਂ ਉਹਨਾਂ ਨੂੰ ਇਵੈਕੂਏਸ਼ਨ ਕਰਾਈ, ਉਹਨਾਂ ਨੂੰ ਸੁਰੱਖਿਅਤ ਥਾਨਾਂ ਤੇ ਲੈ ਕੇ ਗਏ ਅ, ਅ, ਤਾਂ ਕਿ ਜਿੰਨਾ ਅਸੀਂ ਕੰਟਰੋਲਡ ਰਿਲੀਜ਼ਸ ਨਾਲ ਡੈਮ ਨੂੰ ਖਾਲੀ ਕਰ ਸਕੀਏ, ਤਾਂ ਕਿ ਕੋਈ ਵੱਡਾ ਖਤਰਾ ਜਿਹੜਾ ਨਾ ਆ ਸਕੇ। ਅ, ਫਿਲਹਾਲ ਅ, ਜਿਹੜਾ ਪਿਛਲੇ ਚਾਰ ਪੰਜ ਘੰਟਿਆਂ ਤੋਂ ਥੋੜੀ ਬਰਸਾਤ ਜਿਹੜੀ ਹੈ ਥਮੀ ਹੋਈ ਹੈ। ਅਗਲੇ ਚੌਵੀ ਘੰਟੇ ਬੜੇ ਨਾਜ਼ੁਕ ਹੈ। ਇਹੀ ਅਰਦਾਸ ਹੈ, ਇਹੀ ਬੇਨਤੀ ਹੈ ਕਿ ਹੋਰ ਬਾਰਿਸ਼ ਨਾ ਹੀ ਇੱਥੇ, ਨਾ ਹੀ ਜਿਹੜਾ ਉੱਪਰ ਬਿਲਾਸਪੁਰ, ਊਨਾ, ਹਿਮਾਚਲ ਦਾ ਜਿਹੜਾ ਕੈਚਮੈਂਟ ਏਰੀਆ ਭਾਖੜੇ ਦਾ, ਉੱਥੇ ਬਰਸਾਤਾਂ, ਤਾਂ ਕਿ ਅਸੀਂ ਥੋੜਾ ਡੈਮ ਨੂੰ ਜਿਹੜਾ ਹੈ ਤੇ ਸਾਨੂੰ ਵਿੰਡੋ ਮਿਲ ਸਕੇ। ਜਿੱਥੇ ਜਿੱਥੇ ਅਸੀਂ ਆਪਣੇ ਅ, ਸਾਡੇ ਬੇਲਿਆਂ ਦੇ ਜਿਹੜੇ ਪਿੰਡ ਆ ਉਹਨਾਂ ਦੀ ਕਨੈਕਟੀਵਿਟੀ, ਹਰਸਾ ਬੇਲਾ ਇੱਕ ਪੰਦਰਾਂ ਫੁੱਟ ਦੀ ਪਾਰ ਪੈ ਗਈ ਉਸ ਨੂੰ ਵੀ, ਤੇ ਕੁਝ ਜਿਹੜੇ ਪਿੰਡਾਂ ਦੀ ਕਨੈਕਟੀਵਿਟੀ ਉਹ ਟੋਟਲੀ ਟੁੱਟ ਚੁੱਕੀ।